ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋਚੈ ਸੋਚ ਨ ਹੋਵੀ ਜੇ ਸੋਚੀ ਲੱਖ ਵਾਰ। ਅੱਜ ਆਪਾਂ ਇਸ ਗੁਰਬਾਣੀ ਦੀ ਪੰਕਤੀ ਦੇ ਅਰਥਾਂ ਬਾਰੇ ਗੱਲ ਕਰਾਂਗੇ, ਜੋ ਸੰਤ ਸਿੰਘ ਮਸਕੀਨ ਜੀ ਨੇ ਆਪਣੀ ਕਥਾ ਦੇ ਵਿੱਚ ਕਰਿਆ। ਜਿਹੜੇ ਪੁਰਾਣੇ ਰਿਸ਼ੀ ਮੁਨੀ ਹੁੰਦੇ ਸੀ, ਉਹ ਇਹ ਸੋਚਦੇ ਹੁੰਦੇ ਸੀ ਇਸ਼ਨਾਨ ਕਰਨ ਨਾਲ ਮਨ ਪਵਿੱਤਰ ਹੋ ਜਾਂਦਾ ਤੇ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਆ। ਪਰ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਦੇ ਨਾਲ ਸਹਿਮਤ ਨਹੀਂ ਹੋਏ। ਉਹਨਾਂ ਨੇ ਇਸ ਪੰਕਤੀ ਦਾ ਉਚਾਰਨ ਕੀਤਾ, ਸੋਚੈ ਸੋਚ ਨ ਹੋਵੀ ਜੇ ਸੋਚੀ ਲੱਖ ਵਾਰ। ਸੋਚ ਸ਼ਬਦ ਦਾ ਮਤਲਬ ਇਸ਼ਨਾਨ, ਪਵਿੱਤਰ। ਸਰੀਰ ਦੇ ਤੁਸੀਂ ਲੱਖਾਂ ਵਾਰ ਇਸ਼ਨਾਨ ਕਰ ਲਓ ਤੇ ਤੁਹਾਡਾ ਮਨ ਪਵਿੱਤਰ ਨਹੀਂ ਹੋ ਸਕਦਾ ਤੇ ਪਰਮਾਤਮਾ ਦੀ ਪ੍ਰਾਪਤੀ ਤੁਹਾਨੂੰ ਇਸ਼ਨਾਨ ਕਰਨ ਨਾਲ ਨਹੀਂ ਹੋ ਸਕਦੀ। ਹੁਣ ਤੱਕ ਜਿੰਨੇ ਵੀ ਗੁਰਮਤਿ ਨੇ ਤੀਰਥ ਬਣਾਏ ਆ, ਸਭ ਦੇ ਨਾਲ ਨਾਲ ਜਲ ਦੇ ਨਾਲ ਨਾਲ ਇਸ਼ਨਾਨ ਦੇ ਨਾਲ ਨਾਲ ਗੁਰਬਾਣੀ ਦਾ ਪ੍ਰਕਾਸ਼ ਜ਼ਰੂਰ ਰੱਖਿਆ। ਇਸ ਗੱਲ ਤੇ ਜ਼ੋਰ ਦਿੱਤਾ, ਜਲ ਦੇ ਇਸ਼ਨਾਨ ਦੇ ਨਾਲ ਨਾਲ ਬਾਣੀ ਦਾ ਇਸ਼ਨਾਨ ਵੀ ਮਨ ਨੂੰ ਕਰਵਾਇਆ ਜਾਵੇ, ਜੋ ਸਾਡਾ ਮਨ ਸ਼ਬਦ ਗੁਰੂ ਨਾਲ ਜੁੜ ਸਕੇ ਤੇ ਮਨ ਪਵਿੱਤਰ ਹੋ ਸਕੇ। ਇੱਕ ਹੋਰ ਪੰਕਤੀ ਸੁਖਮਨੀ ਸਾਹਿਬ ਦੇ ਵਿੱਚ ਦਰਜ ਹੈ, ਸੋਚ ਕਰੇ ਦਿਨਸਰ ਰਾਤ, ਮਨ ਕੀ ਮੈਲ ਨਾ ਤਨ ਤੇ ਜਾਤ। ਦਾ ਅਰਥ ਵੀ ਇਹੀ ਨਿਕਲਦਾ, ਲੱਖਾਂ ਵਾਰੀ ਸਰੀਰ ਦੇ ਇਸ਼ਨਾਨ ਕਰ ਲਾ, ਪਰ ਮਨ ਪਵਿੱਤਰ ਨਹੀਂ ਹੋ ਸਕਦਾ। ਮਨ ਦੀ ਪਵਿੱਤਰਤਾ ਤੋਂ ਬਿਨਾਂ ਤੁਸੀਂ ਪ੍ਰਮਾਤਮਾ ਨੂੰ ਨਹੀਂ ਪਾ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।